ਅਸੀਂ ਇਹੀ ਕੁਝ ਕਰਦੇ ਆਏ ਹਾਂ।
ਡਿਊਟੀ ਟੂ
ਨਹੀਂ, ਅਸੀਂ ਡਿਊਟੀਆਂ ਦਿੰਦੇ ਆਏ ਹਾਂ, ਐਵੇਂ ਤਾਂ ਨਹੀਂ।
ਰਾਤੀ 11-11 ਵਜੇ ਤੱਕ, 12-12 ਵਜੇ ਤੱਕ ਡਿਊਟੀਆਂ ਦਿੱਤੀਆਂ ਨੇ, ਹੁਣ ਤੱਕ ਕੁਝ ਵੀ ਨਹੀਂ ਡਿਊਟੀਆਂ।
ਉਹ ਇਹਨਾਂ ਦੀ ਵੋਟ, ਹਸਬੰਡ ਦੀ ਵੋਟ ਕੱਟਤੀ, ਇਹਨਾਂ ਦੀ ਹੈਗੀ ਹੈ। ਹੁਣ ਉਹ ਅੰਦਰ ਕਹੀਏ ਬੀਐਲਓ ਕਹਿੰਦਾ ਅਸੀਂ ਨਹੀਂ ਤੁਹਾਡੀ ਸੁਣਦੇ। ਕਿਉਂ ਨਹੀਂ ਤੂੰ ਸੁਣਦਾ? ਜਦੋਂ ਤੇਰੇ ਕੋਲ ਵੋਟਰ ਕਾਰਡ, ਕਹਿੰਦਾ ਵੋਟਰ ਕਾਰਡ ਪੁਰਾਣਾ ਹੋ ਗਿਆ। ਵੋਟਰ ਕਾਰਡ ਪੁਰਾਣਾ ਹੋ ਗਿਆ, ਤੁਸੀਂ ਸਾਨੂੰ ਦੱਸਣਾ ਕਿ ਨਹੀਂ ਦੱਸਣਾ?
ਜਗ੍ਹਾ ਕਿਹੜੀ ਹੈ ਸਰ, ਜਗ੍ਹਾ?
ਇਹ ਮਾਡਲ ਗ੍ਰਾਮ ਹੈਗਾ, ਮਾਲਵਾ ਸਕੂਲ।
ਕਿਹੜਾ ਬੂਥ?
ਇਹ ਬੂਥ 72, 72 ਦੀ ਗੱਲ ਆ, 72 ਦੇ ਤੇ ਪਹਿਲਾਂ ਇਹਨਾਂ ਦਾ ਹਸਬੰਡ ਦਾ 72 ਚ ਲਿਖਿਆ ਹੋਇਆ, ਵਾਈਫ ਦਾ 73 ਚ ਲਿਖਤਾ ਹੋਇਆ ਨਾਮ।
ਇਸ਼ੂ ਕੀ ਹੋਇਆ ਸਰ?
ਉਹ ਹੁਣ ਮੈਂ ਬਾਹਰੋਂ ਪਹਿਲਾਂ ਕਹੀ ਜਾਂਦੇ ਸੀ, ਜਾਓ, ਕੋਈ ਵੋਟ ਨਹੀਂ ਗੀ ਤੁਹਾਡੀ।
ਬੂਥ ਦਾ ਕਨਫਿਊਜ਼ਨ ਹੈ ਜਾਂ?
ਨਹੀਂ ਨਹੀਂ, ਵੋਟ ਹੀ ਉਹਦੇ ਚ ਹੈ ਨਹੀਂ ਸੀਗੀ। ਉਹ ਹੁਣ ਅੰਦਰੋਂ ਬੀਐਲਓ ਦੇਖਣ ਨੂੰ ਨਹੀਂ ਰਾਜੀ ਹੈਗਾ। ਹੁਣ ਜਦੋਂ ਉਹਨੂੰ ਬੋਲਿਆ ਤਾਂ ਬੀਐਲਓ ਨੇ ਐਪ ਕੱਢੀ ਆਪਣੀ, ਉਹਦੇ ਚ ਉਹਦਾ ਨਾਮ ਬੋਲਦਾ।
ਬੋਲਦਾ?
ਹਾਂ।
ਹੁਣ ਵੋਟ ਹੈਗੀ ਹੈ ਜਾਂ?
ਹੁਣ ਇੱਕ ਵੋਟ ਹੈਗੀ, ਇੱਕ ਦੀ ਕਨਫਰਮ ਹਜੇ ਕਰਨੀ ਹੈ। ਇੱਕ ਪਵਾਤੀ ਆ, ਇੱਕ ਦੀ ਹੈ।
ਵੋਟਾਂ ਮਿਸ ਹੋ ਰਹੀਆਂ ਗਵਾ?
ਹਾਂ, ਵੋਟਾਂ ਹੀ ਹੈ ਨਹੀਂ।
ਇੱਕ ਕੇਸ ਹਾਲੇ ਤੱਕ ਮਿਸਿੰਗ ਦੇ ਆਏ ਨੇ?
ਬਈ ਇਹ ਤਾਂ ਹੁਣ ਸਾਨੂੰ ਪਤਾ ਨਹੀਂਗਾ, ਅਸੀਂ ਤਾਂ ਸਰ ਦੋ ਇਹ ਤਾਂ ਹੁਣ
ਤੇ ਜਿਨ੍ਹਾਂ ਦੀ ਵੋਟ ਜਿਹੜੇ ਮਤਲਬ ਲੇਡੀਜ਼ ਦਾ ਹੋਇਆ ਇਸ਼ੂ,
ਉਹਦੀ ਹੋ ਗਈ, ਉਹਦੀ ਵੋਟ ਪੈ ਗਈ ਹੈ, ਉਹਦੇ ਹਸਬੰਡ ਦਾ ਨਾਂ ਕੱਟਤਾ। ਤੁਸੀਂ ਦੇਖੋ, ਇੱਕੋ ਹੀ ਘਰ ਦੇ ਵਿੱਚ ਹਸਬੰਡ ਦੀ ਹੈ ਨਹੀਂ ਗੀ, ਵਾਈਫ ਦੀ ਹੈਗੀ ਆ, ਵਾਈਫ ਦੀ ਹੈਗੀ ਆ।
ਉਹਨਾਂ ਦੀ ਕਰਦੇ ਕੀ ਨੇ ਲੇਡੀ?
ਉਹ she was in DC office, DC office ਹੀ ਹੋ ਗਈ ਐਵੇਂ ਰਿਟਾਇਰ।
ਆਫਿਸ ਲੱਗਣ ਦੇ ਬਾਵਜੂਦ ਵੋਟ ਕੱਟੀ ਗਈ ਹੈ।
ਉਹ ਦੇਖ ਲਓ ਹਾਲ। ਉਹ ਹੁਣ ਰਿਟਾਇਰ ਹੋਈ ਹੋਈ ਆ। ਉਹ ਤਾਂ ਮੇਰੇ ਖਿਆਲ 37 ਸਾਲ ਉੱਥੇ ਡੀਸੀ ਦੇ ਨਾਲ ਕਰਦੀ ਆਈ ਆ ਜੌਬ।
ਤੇ ਹੁਣ ਸਰ ਇਸ਼ੂ ਖਤਮ ਹੋ ਗਿਆ?
ਹਾਂ, ਹੁਣ ਗਏ ਆ ਆਪਣੇ ਹਸਬੰਡ ਨੂੰ ਲੈਣ ਵਾਸਤੇ, ਇੱਕ ਉਹਦੇ ਬੱਚੇ ਦੀ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।